ਤਾਂ ਪਟਿਆਲੇ ਤੋਂ ਫੋਨ ਆਇਆ, ਉਦੋਂ ਮੈਂ ਮਿਸਟਰ ਐਂਡ ਮਿਸਿਸ ਚਾਰ ਸੌ ਵੀਹ ਤੇ ਤੇ ਕਰ ਰਿਹਾ ਸੀਗਾ ਜੀ। ਤਾਂ ਦੇ ਸੈਡ ਵੀ ਅਸੀਂ ਵਧਾਈਆਂ ਬਰਥਡੇ ਦੀਆਂ। ਮੈਂ ਕਿਹਾ ਹਾਂਜੀ, ਦੋ ਮੁੰਡੇ ਸੀਗੇ। ਮੈਂ ਕਿਹਾ ਵਧਾਈਆਂ ਜੀ, thank you so much, thank you. ਕਹਿੰਦੇ ਭਾਜੀ ਤੁਹਾਡਾ ਕੇਕ ਕੱਟਣਾ। ਮੈਂ ਕਿਹਾ ਨਹੀਂ ਯਾਰ, ਮੈਂ ਕੱਟੀ ਜਾਂਦਾ ਔਰ ਮੈਂ ਸ਼ੂਟਿੰਗ ਦੇ ਉੱਤੇ ਆ, ਖਰੜ ਤੋਂ ਪਰਲੇ ਪਾਸੇ ਸ਼ੂਟਿੰਗ ਚੱਲਦੀ ਸੀ। ਤੇ ਕਹਿੰਦੇ ਨਹੀਂ ਨਹੀਂ, ਪਟਿਆਲੇ ਅਸੀਂ ਤੁਹਾਡਾ ਬਰਥਡੇ ਸੈਲੀਬ੍ਰੇਟ। ਮੈਂ ਕਿਹਾ ਵੀਰੇ ਉਰੇ ਕਰ ਲਓ, ਜਿੱਦਣ ਮੈਂ ਆਇਆ ਉਦਣ ਤੁਹਾਡੇ ਨਾਲ ਕੇਕ ਕੱਟ ਲੂੰਗਾ, ਕੋਈ ਚੱਕਰ ਨਹੀਂ, ਜਿਉਂਦੇ ਰਹੋ ਤੁਸੀਂ ਤੁਹਾਡੀਆਂ ਵਿਸ਼ਿਜ਼ ਲਈ। ਨਹੀਂ ਨਹੀਂ ਭਾਜੀ ਨਹੀਂ, ਸਾਡਾ ਸਾਡਾ ਮਨੀ ਇੱਛਾ ਹੈ, ਸਾਡੇ ਦਿਲ ਦੀ ਇੱਛਾ ਹੈ ਵੀ ਕੇਕ ਤੁਹਾਡੇ ਨਾਲ ਕੱਟੀਏ। ਮੈਂ ਕਿਹਾ ਨਹੀਂ ਯਾਰ, ਮੈਨੂੰ ਔਕਵਰਡ ਲੱਗਦਾ ਵੀ ਕੋਈ ਵੀ ਮੇਰੇ ਕਰਕੇ ਇੰਨੀ ਦੂਰ ਆਵੇ, ਤੁਸੀਂ ਬਸ ਕਰਤਾ ਬਹੁਤ ਬੱਲੇ ਬੱਲੇ, ਬਹੁਤ ਸਾਰੀਆਂ ਬਲੇਸਿੰਗਸ ਤੁਹਾਨੂੰ, ਬਹੁਤ ਸਾਰਾ ਪਿਆਰ ਹੈ, ਇੱਦਾਂ ਨਾ ਕਰੋ। ਖਹਿੜੀ ਪੈ ਗਏ, ਕਹਿੰਦੇ ਅਸੀਂ ਸਾਡੇ ਦਿਲ 'ਚ ਹੈ ਵੀ ਅਸੀਂ ਸ- ਸਾਰੇ ਦਿਲ ਦਾ ਤੁਹਾਨੂੰ ਜ਼ਿੰਦਗੀ ਦਾ ਰੋਲ ਮਾਡਲ ਮੰਨਦੇ ਹਾਂ, ਤੁਹਾਡੇ ਕੋਲ ਆ ਕੇ ਕੇਕ ਕੱਟਣਾ। ਮੈਂ ਕਿਹਾ ਮੈਨੂੰ ਐਂ ਲੱਗਿਆ ਯਾਰ, ਮੈਂ ਕਿਹਾ ਫਿਰ ਇਹਨਾਂ ਨੂੰ ਜਿੰਨਾ ਮੈਂ ਕਹਿ ਲਿਆ ਇੱਥੇ ਤੱਕ ਹੀ ਕਹਿ ਸਕਦਾ ਸੀ, ਜੇ ਕੋਈ ਆਉਣਾ ਚਾਹੁੰਦਾ ਆ ਸਕਦਾ ਵੀ ਆ ਜਾਓ ਯਾਰ ਤੁਸੀਂ। ਐਂਡ ਤੁਸੀਂ ਬਲੀਵ ਕਰਿਓ, ਮੈਂ ਉਹਨਾਂ ਦੀ ਵੇਟ ਕਰ ਰਿਹਾ, ਮੈਂ ਖਾਣਾ ਰਖਾਇਆ ਹੋਇਆ ਤੇ ਹੁਣ ਉਹਨਾਂ ਨੇ ਖਾਣਾ ਮੈਂ ਉਹ- ਨਹੀਂ ਤਾਂ ਉਹਨਾਂ ਨੇ ਮੈਂ ਨਹੀਂ ਤਾਂ ਬਾਹਰੋਂ ਬੰਦੇ ਰੋਕ ਦਿੰਦੇ, ਇੱਕ ਫੋਟੋ ਕਰਾਓ ਪਰਾਂ।
ਹਾਂ।
ਹੁਣ ਤਾਂ ਇੱਕ ਤਾਂ ਉਹਨਾਂ ਕੋਲ ਸਪੈਸ਼ਲ ਮੇਰਾ ਦੋ ਘੰਟੇ ਮਿਲ ਗਏ, ਰਿਲੇਸ਼ਨ ਬਣਿਆ, ਫੋਨ ਚੇਂਜ ਹੋ ਗਿਆ ਜੀ।
ਹੂੰ ਹੂੰ
ਤਾਂ ਉਸ ਤੋਂ ਬਾਅਦ ਪਤਾ ਮੈਨੂੰ ਇਹ ਲੱਗਿਆ ਸਿਰਫ ਉਹਨਾਂ ਨੇ ਆਪਦੇ ਵਿਆਹ 'ਚ ਬੁਲਾਉਣਾ ਸੀ। ਮੈਂ ਕੇਕ ਕੱਟਿਆ, ਫੋਟੋਆਂ ਪਟ- ਫੋਟੋਆਂ ਪਾਈਆਂ ਤੇ ਫੋਟੋਆਂ ਤੋਂ ਬਾਅਦ ਉਹਨਾਂ ਦਾ ਐ- ਉਹਦੀ ਇੰਗੇਜਮੈਂਟ ਵੀ ਹੋ ਗਈ ਵੀ ਸਾਡਾ ਕਲੋਜ਼ ਆ, ਮੇਰਾ ਭਰਾ ਆ, ਮੇਰਾ ਭਰਾ ਭਰਾ ਕਹਿ ਕੇ ਫੋਟੋਆਂ ਕਰਾ ਲਈਆਂ, ਉਹਦੀ ਇੰਗੇਜਮੈਂਟ ਵੀ ਹੋ ਗਈ, ਲੁਧਿਆਣੇ ਉਹ ਵਿਆਹ ਸੀਗਾ। ਤੇ ਬਕਾਇਦਾ ਮੈਂ ਮੈਨੂੰ ਵਿਆਹ ਤੇ ਬੁਲਾਇਆ ਗਿਆ, ਸਿਰਫ ਉੱਥੇ ਤੱਕ ਦੀ ਰੇਸ ਸੀਗੀ। ਉਹ ਤੋਂ ਬਾਅਦ ਵਰਕਾ ਹੀ ਪਾੜਤਾ, ਨਾ ਉਹਨੂੰ ਪਤਾ ਨਾ ਮੈਨੂੰ ਪਤਾ ਮੈਂ ਕਿੱਥੇ ਆ।
ਅੱਛਾ।
ਯੈਸ, ਇਦਾਂ ਦੇ ਲੋਕ ਵੀ ਹੁੰਦੇ, ਟਰੈਪ ਲਾਉਂਦੇ ਆ ਵੀ ਕੁਛ ਨਾ ਕੁਛ ਇਦਾਂ ਹੀ ਮੇਰਾ, ਹਾਂ, ਆਪਣਾ ਮਤਲਬ ਨਿਕਲਿਆ ਵੀ ਆਪਦਾ ਕੰਮ ਹੋ ਗਿਆ, ਠੀਕ ਹੈ ਚਲੋ, ਹਨਾ।
ਆਪਣਾ ਮਤਲਬ ਨਿਕਲ।
ਤਾਂ ਮੈਂ ਮੈਂ ਇੱਕ ਦੋ ਵਾਰੀ ਜਿਵੇਂ ਮੈਂ ਮੇਰੀ ਖੀਰ ਬੜੀ ਪਸੰਦ ਆ ਮੈਨੂੰ, ਹੁਣ ਮੈਂ ਛੱਡੀ, ਮੈਂ ਖਾਣੀ ਨਹੀਂ, ਹਨਾ। ਤਾਂ ਇੱਕ ਦੋ ਥਾਵੇਂ ਇਦਾਂ ਦਾ ਕਿਸੇ ਪ੍ਰੋਡਿਊਸਰਸ ਨਾਲ ਮੇਰੇ ਹੋਏ ਨੇ, ਜਦੋਂ ਤੁਸੀਂ ਬਹਾ 'ਚ ਬਹਿ ਜਾਂਦੇ ਹੋ। ਮੈਨੂੰ ਕਰੋੜਾਂ ਰੁਪਇਆਂ ਨਾਲੋਂ ਬੰਦੇ ਦੀ ਪਿਆਰ ਨਾਲ ਖਵਾਈ ਹੋਈ ਦਾਲ ਬੜੀ ਵਧੀਆ ਵਧੀਆ ਲੱਗ ਜਾਂਦੀ ਹੈ ਕਿ ਇਹ ਵੀ ਨਹੀਂ, ਔਰ ਬੰਦਾ ਮੈਨੂੰ ਬੜਾ, ਮੈਂ ਬਹੁਤ ਛੇਤੀ ਗੱਲਾਂ 'ਚ ਆਉਣ ਵਾਲਾ, ਮੈਨੂੰ ਮੈਂ ਪੰਜ ਸੱਤ ਮਿੰਟ ਦਾ ਹੀ ਬੰਦਾ ਜੀ, ਪੰਜ ਸੱਤ ਮਿੰਟ ਮੈਨੂੰ ਕੋਈ ਪਿਆਰ ਨਾਲ ਬੋਲ ਪਏ, ਹੰਡਰਡ ਪਰਸੈਂਟ ਜਿਹੜਾ ਲੈ ਕੇ ਆ, ਚਾਹੇ ਐਕਟਿੰਗ ਹੀ ਕਰਦਾ ਹੋਵੇ, ਮੈਂ ਉਹਦੇ ਬਹਾਅ 'ਚ ਬਹਿ ਜਾਊਂਗਾ।